ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਆਪਾਂ ਗੱਲ ਕਰਾਂਗੇ ਜੀ ਉਸ ਧੀ ਬਾਰੇ ਜਿਹਦੇ ਨਾਲ ਝਾਰਖੰਡ ਦੇ ਵਿੱਚ ਗੈਂਗ ਰੇਪ ਹੋਇਆ। ਉਹ ਇੱਕ ਕਪਲ ਸੀਗੇ ਬਾਈਕਰ, ਉਹ ਫੋਰਨ ਤੋਂ ਆਪਣੇ ਹਿੰਦੁਸਤਾਨ ਦੇ ਵਿੱਚ ਟੂਰਿਸਟ ਘੁੰਮਣ ਫਿਰਨ ਵਾਸਤੇ ਆਏ ਸੀ, ਆਪਣੀ ਬਾਈਕਰ ਕਰਨ ਵਾਸਤੇ। ਝਾਰਖੰਡ ਦੇ ਕੁਝ ਲੋਕਾਂ ਨੇ ਮਿਲ ਕੇ ਉਹਨਾਂ ਨੇ ਵਿਚਾਰਿਆਂ ਨਾਲ ਗੈਂਗ ਰੇਪ ਕੀਤਾ ਸੱਤ ਜਣਿਆਂ ਨੇ। ਉਸਦੇ ਹਸਬੈਂਡ ਨੂੰ ਵੀ ਬਹੁਤ ਬੁਰੀ ਤਰ੍ਹਾਂ ਕੁੱਟਿਆ ਮਾਰਿਆ, ਉਸ ਨੂੰ ਵੀ ਧੀ ਨਾਲ ਵਿਚਾਰੀ ਨਾਲ ਗੈਂਗ ਰੇਪ ਕਰਨ ਤੋਂ ਬਾਅਦ ਉਹਨੂੰ ਵੀ ਬਹੁਤ ਕੁੱਟਿਆ ਮਾਰਿਆ, ਸੱਟਾਂ ਲਾਈਆਂ। ਕੋਈ ਹਿੰਦੁਸਤਾਨ ਦਾ ਮੀਡੀਆ ਨਹੀਂ ਬੋਲਿਆ, ਕਿਸੇ ਹਿੰਦੁਸਤਾਨ ਦੇ ਮੀਡੀਆ ਨੇ ਖਬਰ ਨਹੀਂ ਲਗਾਈ। ਕਿਉਂ? ਕਿਉਂਕਿ ਉਹ ਫੋਰਨ ਤੋਂ ਆਈ ਸੀ, ਇਸ ਕਰਕੇ। ਝਾਰਖੰਡ ਦੇ ਪੁਲਿਸ, ਉੱਥੋਂ ਦੇ ਪੋਲੀਟੀਸ਼ਨ ਕੋਈ ਨਹੀਂ ਬੋਲ ਰਿਹਾ, ਉਹਨਾਂ ਨੂੰ ਕੋਈ ਇਨਸਾਫ ਨਹੀਂ ਦੇ ਰਿਹਾ। ਉੱਥੋਂ ਦੇ ਪੁਲਿਸ ਵਾਲੇ ਉਲਟਾ ਉਹਨਾਂ ਨੂੰ ਡਰਾ ਧਮਕਾ ਰਹੇ ਨੇ। ਯਾਰ, ਉਹਨਾਂ ਦੀ ਹੈਲਪ ਕਰੋ, ਉਹ ਵਿਚਾਰੇ ਆਪਦੇ ਦੇਸ਼ ਤੋਂ, ਫੋਰਨ ਤੋਂ ਇੱਥੇ ਆਪਣੇ ਇੰਡੀਆ ਦੇਸ਼ ਦੇ ਵਿੱਚ ਘੁੰਮਣ ਫਿਰਨ ਆਏ ਆ। ਉਹ ਕੀ ਕਹਿਣਗੇ ਜਾ ਕੇ ਵਾਪਸ ਕਿ ਸਾਡਾ ਟੂਰ ਕਿਵੇਂ ਦਾ ਰਿਹਾ, ਉੱਥੇ ਸਾਡੇ ਨਾਲ ਗੈਂਗ ਰੇਪ ਕੀਤਾ ਗਿਆ, ਸਾਨੂੰ ਕੁੱਟਮਾਰ ਕੀਤੀ ਗਈ ਸਾਡੇ ਨਾਲ। ਇਹਨਾਂ ਨੂੰ ਹੁਣ ਸੁੱਟੋ ਜੇਲ੍ਹਾਂ 'ਚ, ਦਓ ਫਾਂਸੀ, ਮਾਰੋ ਗੋਲੀ ਇਹਨਾਂ ਨੂੰ। ਉਹਨੂੰ ਵਿਚਾਰੀ ਧੀ ਨੂੰ ਇਨਸਾਫ ਦੇ ਕੇ ਭੇਜੋ ਇੱਥੋਂ। ਹੁਣ ਕਿਉਂ ਚੁੱਪ ਕਰ ਗਏ? ਕਿਸੇ ਮੀਡੀਆ ਨੇ ਖਬਰ ਨਹੀਂ ਤੱਕ ਨਹੀਂ ਚਲਾਈ। ਤੇ ਜੇ ਕੋਈ ਪੰਜਾਬ 'ਚ ਘਟਨਾ ਹੋ ਜੇ ਤੇ ਸਾਰਾ ਹਿੰਦੁਸਤਾਨ ਦਾ ਮੀਡੀਆ ਕੁੱਤਿਆਂ ਵਾਂਗੂ ਪਾਗਲ ਹੋ ਜਾਂਦਾ ਵੀ ਖਬਰਾਂ ਤੇ ਖਬਰਾਂ ਲਾ ਦਿਓ, ਝੂਠੀਆਂ ਲਾ ਦਿਓ। ਹੁਣ ਲਾਓ, ਸੱਚੀ ਖਬਰ ਲਾਓ, ਹੁਣ ਕਿਉਂ ਡਰਦੇ ਜੇ? ਜੇ ਅੱਜ ਝਾਰਖੰਡ ਵਾਲੇ, ਮੈਂ ਤੁਹਾਨੂੰ ਕਹਿਣਾ, ਜੇ ਤੁਸੀਂ ਅੱਜ ਉਸ ਧੀ ਦੀ ਸਪੋਰਟ ਨਹੀਂ ਨਾ ਕਰਦੇ, ਕੱਲ੍ਹ ਨੂੰ ਤੁਹਾਡੀਆਂ ਧੀਆਂ ਨਾਲ ਵੀ ਗੈਂਗ ਰੇਪ ਹੋਣੀ ਜੀ, ਤੇ ਕੱਲ੍ਹ ਨੂੰ ਤੁਹਾਡੀ ਸਪੋਰਟ ਵੀ ਕਿਸੇ ਨਹੀਂ ਕਰਨੀ। ਇਹ ਗੱਲ ਯਾਦ ਰੱਖਿਓ। ਫਿਰ ਤੁਸੀਂ ਵੀ ਰੋਣਾ ਆ, ਫਿਰ ਤੁਹਾਡੀ ਸਪੋਰਟ ਲਈ ਕੋਈ ਨਹੀਂ ਆਉਣਾ। ਜੇ ਉਹ ਵੀ ਕਿਸੇ ਦੀ ਧੀ ਆ, ਕਿਸੇ ਦੀ ਭੈਣ ਆ, ਕਿਸੇ ਦੀ ਬੱਚੀ ਆ, ਜੇ ਉਹ ਆਪਣੇ ਇੰਡੀਆ ਦੇਸ਼ ਵਿੱਚ ਘੁੰਮਣ ਫਿਰਨ ਆ ਗਏ ਆ ਵਿਚਾਰੇ ਉਹਦੇ ਟੂਰ ਤੇ, ਉਹਨਾਂ ਨੇ ਕੀ ਗੁਨਾਹ ਕਰਤਾ? ਏਡੇ ਬੁਰੇ ਤਰੀਕੇ ਨਾਲ ਉਹਦੀ ਇੱਜ਼ਤ ਲੁੱਟੀ ਵਿਚਾਰੀ ਦੀ। ਫਿਰ ਵੀ ਮੈਂ ਕਹਿੰਦਾ ਉਹਦਾ ਕਿੱਡਾ ਦਿਲ ਆ, ਉਸਨੇ ਆਪਦੇ ਸੋਸ਼ਲ ਮੀਡੀਆ ਤੇ ਸੈਲਫੀ ਲੈ ਕੇ ਪਾਈ ਆ ਵੀ ਮੇਰੇ ਨਾਲ ਕੁਛ ਹੋਇਆ ਵਾ, ਪਰ ਕਿਸੇ ਮੀਡੀਆ ਨੇ ਕੁਛ ਨਹੀਂ ਬੋਲਿਆ, ਕੋਈ ਫੋਟੋ ਨਹੀਂ ਲਾਈ, ਕੋਈ ਦੱਸਿਆ ਹੀ ਨਹੀਂ। ਸ਼ਰਮ ਕਰ ਲਓ, ਅਜੇ ਵੀ ਇਹ ਜਿਹੜੇ ਕੈਮਰੇ ਲੈ ਕੇ ਘੁੰਮਣ ਦਾ ਕੋਈ ਫਾਇਦਾ ਨਹੀਂ ਜੇ। ਖਬਰ ਚਲਾਓ, ਉਹਨੂੰ ਇਨਸਾਫ ਦਿਵਾਓ ਵਿਚਾਰੀ ਨੂੰ। ਅੱਜ ਵੀ ਉਹ ਜ਼ਿੰਦਗੀ ਮੌਤ ਦੇ ਵਿੱਚ ਜੂਝਣ ਡਈ ਆ ਇੰਨਾ ਕੁਛ ਹੋਣ ਤੋਂ ਬਾਅਦ, ਪਰ ਫਿਰ ਵੀ ਕੋਈ ਉਹਦੀ ਸਾਰ ਲੈਣ ਨੂੰ ਤਿਆਰ ਨਹੀਂ। ਮੈਂ ਉਹਨਾਂ ਵੀਰਾਂ ਨੂੰ ਕਹੂੰਗਾ ਜਿਹੜੇ ਹਰ ਕਿਸੇ ਦੀ ਹੈਲਪ ਕਰਨ ਜਾਂਦੇ ਨੇ ਜਾਂ ਕਿੱਦਾਂ ਵੀ ਪਹੁੰਚਦੇ ਨੇ, ਬਾਈ ਜੀ, ਆਹ ਟਾਈਮ ਹੈ ਉਹਨਾਂ ਦੀ ਹੈਲਪ ਦਾ, ਉਹ ਲੋੜਵੰਦਾਂ ਦੀ ਜ਼ਰੂਰ ਹੈਲਪ ਕਰੋ। ਜਿਹੜਾ ਕੋਈ ਦੂਰ ਦਾ ਨਹੀਂ ਜਾ ਸਕਦਾ, ਕੋਈ ਲਾਗੇ ਬੰਨੇ ਉੱਤਰਾਖੰਡ, ਝਾਰਖੰਡ ਜਿਹੜੇ ਰਹਿੰਦੇ ਨੇ ਚੰਗੇ ਬੰਦੇ, ਉਹਨਾਂ ਨੂੰ ਬੇਨਤੀ ਆ ਕਿ ਤੁਸੀਂ ਪਹੁੰਚੋ, ਉਹਨਾਂ ਦੀ ਸਪੋਰਟ ਕਰੋ ਵਿਚਾਰਿਆਂ ਦੀ।
ਜੇ ਅੱਜ ਅਸੀਂ ਕਿਸੇ ਦੀ ਧੀ ਦੀ ਸਪੋਰਟ ਕਰਾਂਗੇ ਨਾ, ਤੇ ਕੱਲ੍ਹ ਨੂੰ ਮਹਾਰਾਜ ਹਰ ਕਿਸੇ ਦੀ ਧੀ ਨੂੰ ਸੇਫ ਰੱਖੂਗਾ। ਪਰ ਹਿੰਦੁਸਤਾਨ ਦਾ ਮੀਡੀਆ ਇਹੋ ਜਿਹੀ ਖਬਰ ਨਹੀਂ ਲਾਉਂਦਾ। ਇਸ ਕਰਕੇ ਮੇਰੀ ਬੇਨਤੀ ਆ, ਉੱਠੋ, ਉਹਨਾਂ ਨੂੰ ਸਪੋਰਟ ਕਰੋ। ਅੱਜ ਉਹਨਾਂ ਨੂੰ ਲੋੜ ਹੈ ਸਪੋਰਟ ਦੀ। ਹੁਣ ਕਿੱਧਰ ਗਈਆਂ ਸਰਕਾਰਾਂ, ਹਿੰਦੁਸਤਾਨ ਦੀਆਂ ਹਕੂਮਤਾਂ? ਹਿੰਦੁਸਤਾਨ ਦੀ ਹਕੂਮਤ ਤੋਂ ਬਹੁਤ ਪਾਵਰ ਆ, ਦੋ ਇਨਸਾਫ। ਉਹ ਤਿੰਨ ਲੋਕ ਅਜੇ ਵੀ ਫਰਾਰ ਆ। ਏਦਾਂ ਤਾਂ ਹੋ ਨਹੀਂ ਸਕਦਾ। ਜੇ ਪੁਲਿਸ ਫੜਨ ਦੇ ਆ, ਜੇ ਪੰਜਾਬ 'ਚ ਕੱਲਾ ਕੱਲਾ ਪਿੰਡ ਸੀਲ ਹੋ ਸਕਦਾ, ਤੇ ਕੀ ਗੱਲ ਇੱਥੇ ਗਲੀਆਂ ਇੱਥੇ ਨਹੀਂ ਫੜ ਸਕਦੇ ਉਹਨਾਂ ਨੂੰ? ਸ਼ਰੇਆਮ ਘੁੰਮਣ ਡਏ ਉਹ। ਹੁਣ ਸਰਕਾਰ ਉੱਠੇ, ਫੜੇ ਉਹਨਾਂ ਨੂੰ, ਸੁੱਟੇ ਅੰਦਰ, ਦੇਣ ਫਾਂਸੀ। ਦੂਜੀ ਗੱਲ ਮੈਂ ਇਹ ਕਹੂੰਗਾ, ਮੈਂ ਗਲਫ ਕੰਟਰੀ ਨੂੰ ਸਲਾਮ ਕਰਦਾ। ਬਹਿਰੀਨ ਦੇ ਵਿੱਚ ਮੈਂ ਦੋ ਸਾਲ ਵਰਕ ਕੀਤਾ ਸੀ ਪਹਿਲਾਂ ਦੋ ਹਜ਼ਾਰ ਸੋਲਾਂ ਦੇ ਵਿੱਚ। ਉੱਥੇ ਇੰਨਾ ਕੁ ਡਰ ਹੈ ਇਸ ਚੀਜ਼ ਦਾ ਕਿ ਰੇਪ ਕਰਨਾ ਤੇ ਬੜੀ ਦੂਰ ਦੀ ਗੱਲ ਹੈ, ਜੇ ਉਹਨਾਂ ਦੀ ਜਨਾਨੀ ਨੂੰ ਕੋਈ ਛੇੜ ਵੀ ਦੇਵੇ ਨਾ ਵੀ, ਉਹ ਹਲਾਲ ਕਰਕੇ ਚੌਵੀ ਘੰਟਿਆਂ ਦੇ ਅੰਦਰ ਅੰਦਰ ਮਾਰ ਦਿੰਦੇ, ਪੁਲਿਸ ਕੋਲ ਨਹੀਂ ਆਉਂਦੀ ਤੇ ਨਾ ਹੀ ਉੱਥੋਂ ਦੀ ਪੁਲਿਸ ਇਸ ਮੈਟਰ 'ਚ ਆਉਂਦੀ ਆ। ਉਹਨਾਂ ਨੂੰ ਹੱਕ ਆ ਕਿ ਜੇ ਕਿਸੇ ਧੀ ਭੈਣ ਨੂੰ ਕੋਈ ਛੇੜਦਾ, ਬਲਾਤਕਾਰ ਕਰਦਾ, ਕੁਛ ਕਰਦਾ, ਤਾਂ ਉਹਨੂੰ ਤੁਸੀਂ ਉਸੇ ਵੇਲੇ ਮਾਰ ਦਿਓ, ਕੋਈ ਆਖਾ ਨਹੀਂ। ਇੱਥੇ ਇੱਥੇ ਬਲਾਤਕਾਰੀ ਪਰੋਲਾਂ ਦੇ ਸਾਥ ਬਾਹਰ ਆ ਜਾਂਦੇ, ਹਰ ਦੋ ਚੌਂ ਮਹੀਨੇ ਉਹਨਾਂ ਨੂੰ ਪਰੋਲਾਂ ਮਿਲ ਜਾਂਦੀਆਂ ਵਾ। ਬਲਾਤਕਾਰੀ ਗੈਂਗਵਾਰ ਜਿਹੜੇ ਆ, ਉਹ ਸ਼ਰੇਆਮ ਬਾਹਰ ਘੁੰਮਣ ਡਏ ਆ। ਬਹੁਤ ਗੰਦੇ ਹਾਲਾਤ ਨੇ, ਪਰ ਹਿੰਦੁਸਤਾਨ ਦੀ ਸਰਕਾਰ, ਹਕੂਮਤ ਚਾਹਵੇ ਤੇ ਬਹੁਤ ਕੁਝ ਕਰ ਸਕਦੀ ਆ। ਜਿੱਦਣ ਤੁਹਾਡੀਆਂ ਹੋਰ ਥੋੜ੍ਹੇ ਦੋ ਚਾਰ ਸਾਲ ਤੁਹਾਡੀਆਂ ਧੀਆਂ ਭੈਣਾਂ ਨੂੰ ਲੋਕਾਂ ਚੱਕਣ ਡਹਿ ਪੈਣਾ, ਵੇਖਿਓ ਇਹਦਾ ਮਾਹੌਲ ਕੀ ਬਣਨਾ। ਉੱਠੋ, ਉਹਨਾਂ ਨੂੰ ਵਿਚਾਰਿਆਂ ਨੂੰ ਇਨਸਾਫ ਦਿਓ। ਕੀ ਬੀਤਦੀ ਹੋਏਗੀ ਅੱਜ ਉਹਨਾਂ ਦੇ ਦਿਲ ਤੇ ਕਿ ਅਸੀਂ ਇੰਡੀਆ ਦੇ ਵਿੱਚ ਘੁੰਮਣ ਫਿਰਨ ਆਏ ਹਾਂ ਤੇ ਕੀ ਬਣ ਗਿਆ ਉਹਨਾਂ ਨਾਲ। ਸਪੋਰਟ ਕਰੋ ਯਾਰ ਉਹਨਾਂ ਦੀ।